ਖੜਾ ਹੋ ਜਾ ਵੀ ਝੋਲੇ ਵਾਲੇ ਤੂੰ ਵੀ। ਛੇਤੀ ਮਾਰ ਓਏ।
ਠੀਕ ਆ, ਓਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਅੱਜ ਕਾਲੇ ਕੀ ਮੇਲੇ ਤੇ, ਜੋ ਕਿ ਮਾਤਾ ਦਾ ਮੇਲਾ ਹੈ, ਹਰ ਸਾਲ ਦੀ ਤਰ੍ਹਾਂ ਭਰਦਾ ਹੈ। ਮਾਤਾ ਨੂੰ ਹਰੇਕ ਪਾਲੀ ਨਮਾਜ਼ਦਾ, ਪੂਜਦਾ ਹੈ। ਸਤਿ ਸ੍ਰੀ ਅਕਾਲ ਜੀ। ਤੇ ਬਾਈ ਆ ਜ਼ਿਮੀਂਦਾਰਾਂ ਦਾ ਮੁੰਡਾ, ਬਹੁਤ ਗਰੀਬ ਆਦਮੀ ਹੈ, ਝੋਲੇ ਆਪਦੇ ਆਪ ਬਣਾ ਕੇ ਵੇਚਦਾ ਹੈ। ਚਲੋ ਧੰਦਾ ਹੈ, ਕੋਈ ਮਾੜੀ ਗੱਲ ਨਹੀਂ ਕਰਦਾ ਇਹ, ਕੋਈ ਚੋਰੀ ਠੱਗੀ ਨਹੀਂ ਕਰਦਾ, ਆਪਦਾ ਬਿਜ਼ਨਸ ਕਰਦਾ ਹੈ, ਦੁਨੀਆ ਕਰਦੀ ਹੈ। ਇਹਦਾ ਬਾਈ ਦਾ ਕੋਈ ਨਹੀਂ ਵਿਕਿਆ ਤੇ ਝੋਲਾ ਤੜਕੇ ਦੀ ਬੋਣੀ ਨਹੀਂ ਹੋਈ। ਆਹ ਤੀ ਮੇਰਾ ਯਾਰ ਮਿੱਤਰ ਕੋਈ ਪਾਲੀ ਬੱਕਰੀਆਂ ਦਾ, ਇਹਨੂੰ ਕਿਹਾ ਮੈਂ ਵੀ 10 ਕੁ ਝੋਲੇ ਲੈ ਲੈ, ਇਹਦੀ ਬੋਣੀ ਕਰਾ ਦੇ। ਇਹ ਕਹਿੰਦਾ, ਰਾਜੂ ਬਾਈ, 10 ਦੀ ਤਾਂ ਗੱਲ ਛੱਡ, ਮੈਨੂੰ 70 ਦੇ ਦੇ। ਇਹ ਮੁੰਡੇ ਨੇ ਆਪਣਾ ਬਹੁਤ ਵਧੀਆ ਮਾਨ ਰੱਖਿਆ ਤੇ 70 ਝੋਲੇ ਬਾਈ ਨੇ 25 ਰੁਪਏ ਰੇਟ ਨੂੰ ਖਰੀਦੇ ਨੇ। ਸਾਰੀਆਂ ਦੁਕਾਨਾਂ ਵਾਲਿਆਂ ਨਾਲੋਂ ਜਮੀ ਸਸਤਾ ਰੇਟ ਹੈ ਤੇ ਪੂਰਾ ਝੋਲਾ ਹੈ, ਵਧੀਆ ਡਿਜ਼ਾਈਨਦਾਰ ਝੋਲਾ ਹੈ। ਆ ਲਓ ਜੀ।
ਬਾਈ ਦਾ ਪਿੰਡ ਕਿਹੜਾ?
ਧੰਨਵਾਦ ਬਾਈ ਦੇ।
ਬਾਈ ਦਾ ਪਿੰਡ ਕਿਹੜਾ?
ਇਹਦਾ ਬਾਈ ਦਾ ਪਿੰਡ ਹੈ ਖਨਾਲ।
ਮੋਬਾਈਲ ਨੰਬਰ ਬੋਲ ਦਿਓ।
ਛੋਟੇ ਖਨਾਲ ਹੈ ਜੀ, ਵੱਡੀ ਖਨਾਲ ਤੋਂ ਜੀ।
ਠੀਕ ਹੈ।
ਜਿਸ ਕਿਸੇ ਮੇਰੇ ਵੀਰ ਨੇ ਝੋਲੇ ਬਣਵਾਉਣੇ ਹੋਣ, ਝੋਲੇ ਸਿਉਂਤੇ ਹੋਏ ਮੁੱਲ ਲੈਣੇ ਹੋਣ, ਤਾਂ ਬਾਈ ਦੇ ਨਾਲ ਸੰਪਰਕ ਜ਼ਰੂਰ ਕਰੋ ਜੀ।
ਠੀਕ ਹੈ ਜੀ।
ਅੱਧੀ ਰਾਤ ਵੀ ਤੁਹਾਨੂੰ ਝੋਲੇ ਪਹੁੰਚਾਊਗਾ, ਨਹੀਂ ਸਮਿਆ ਕੇ ਦਊ। ਨੰਬਰ ਲੈ ਲਓ ਵੀਡੀਓ ਦੇ ਵਿੱਚ।
ਬੋਲ ਦਿਓ ਬਾਈ ਮੋਬਾਈਲ।
84645 87360।
ਇੱਕ ਵਾਰੀ ਹੋਰ ਬੋਲ ਦਿਓ।
82645 87360।
ਸਤਿ ਸ੍ਰੀ ਅਕਾਲ। ਚਾਰ।